ਹਾਂਜੀ, ਜ਼ਰਰੇ ਜ਼ਰਰੇ ਵਿੱਚ ਕਣ ਕਣ ਵਾਲ ਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਹ ਪਰਮਾਤਮਾ ਹਰ ਥਾਂ ਤੇ ਰਮਿਆ ਹੋਇਆ ਤੇ ਹਰ ਕਿਸੇ ਦੇ ਵਿੱਚ ਉਸ ਪਰਮਾਤਮਾ ਦੀ ਆਪਣੀ ਜੋਤ ਆ। ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਬੜੇ ਲੋਕ ਨੇ ਦੁਨੀਆ ਦੇ ਉੱਤੇ, ਪਰ ਜਦੋਂ ਕੋਈ ਇਨਸਾਨੀਅਤ ਲਈ ਕੁਛ ਵੱਖਰਾ ਕਰਦਾ, ਕੁਛ ਨਵਾਂ ਕਰਦਾ, ਤੇ ਉਹ ਜੇ ਤਾਰੀਫ ਦੇ ਕਾਬਲ ਆ ਤਾਂ ਤਾਰੀਫ ਕਰਨੀ ਬਣਦੀ ਆ। ਆਪਾਂ ਪਹਿਲਾਂ ਵੀਡੀਓ ਪਾਉਂਦੇ ਰਹੇ ਹਾਂ ਤੇ ਕਿਸਾਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਕਿੱਦਾਂ ਕਿਸਾਨ ਸੜਕਾਂ ਦੇ ਦੋਨੇ ਕਿਨਾਰੇ ਵੱਢ ਲੈਂਦੇ ਆ ਜਾਂ ਕਿੱਦਾਂ ਕਿਸਾਨ ਆਪਣੀ ਥੋੜ੍ਹੀ ਜਿਹੀ ਫਸਲ ਦੇ ਵਾਸਤੇ ਰੁੱਖ ਨੇ ਜਿਹੜੇ ਉਹ ਜਲਾ ਦਿੰਦੇ ਨੇ। ਪਰ ਅੱਜ ਤੁਹਾਨੂੰ ਇੱਕ ਐਸੇ ਕਿਸਾਨ ਦੇ ਬਾਰੇ ਦੱਸਾਂਗੇ ਜਿਹਨੇ ਬੜਾ ਸੋਹਣਾ ਉਪਰਾਲਾ ਕੀਤਾ। ਉਹਨੇ ਸੜਕ ਤੇ ਲੱਗਦੀ ਆਪਣੀ ਜ਼ਮੀਨ ਦੇ ਨਾਲ ਨਾਲ ਕੱਦੂਆਂ ਦੀਆਂ ਬੇਲਾਂ ਬੀਜਤੀਆਂ ਸਾਰੀ ਜ਼ਮੀਨ ਦੇ ਨਾਲ ਨਾਲ ਸੜਕ ਦੇ ਉੱਤੇ, ਤੇ ਹਰ ਕਿਸੇ ਨੂੰ ਕਹਿਤਾ ਵੀ ਭਾਈ ਕੋਈ ਪੈਸਾ ਨਹੀਂ, ਫ੍ਰੀ ਦੇ ਵਿੱਚ, ਪਰ ਜਿੰਨੀ ਲੋੜ ਆ ਓਨਾ ਤੋੜ ਕੇ ਲਿਜਾ ਸਕਦੇ ਹੋ। ਲੋੜਵੰਦਾਂ ਦੇ ਪਰਦੇ ਵੀ ਢਕੇ ਰਹਿੰਦੇ ਨੇ ਤੇ ਬੰਦਾ ਤੁਰਿਆ ਜਾਂਦਾ ਘਰ ਵਾਸਤੇ ਸਬਜ਼ੀ ਵੀ ਲਿਜਾ ਸਕਦਾ ਤੇ ਉਹ ਵੀ ਤਾਜ਼ੀ ਕੱਟ ਕੇ ਪਕਾ ਕੇ ਖਾ ਸਕਦਾ। ਪੰਜਾਬ ਇਸੇ ਕਰਕੇ ਵਧੀਆ ਲੱਗਦਾ ਵੀ ਹਾਂ, ਉੱਥੇ ਬੰਦਾ ਘੱਟੋ ਘੱਟ ਰੱਬ ਦੀ ਇੰਨੀ ਕੁ ਰਹਿਮਤ ਆ, ਸਾਡੇ ਗੁਰੂਆਂ ਦੀ ਇੰਨੀ ਕੁ ਰਹਿਮਤ ਆ ਵੀ ਬੰਦਾ ਭੁੱਖਾ ਨਹੀਂ ਸੌਂਦਾ। ਹੁਣ ਜਿਹੜੇ ਹਾਲਾਤ ਇੱਥੇ ਬਣੇ ਪਏ ਨੇ, ਲੋਕਾਂ ਨੂੰ ਬਾਹਰ ਜੰਗਲਾਂ ਦੇ ਵਿੱਚ, ਦਰੱਖਤਾਂ ਦੇ ਵਿੱਚ ਤੰਬੂ ਲਾ ਲਾ ਕੇ ਲੁੱਕ ਕੇ ਰਹਿਣਾ ਪੈਂਦਾ ਜਵਾਕਾਂ ਨੂੰ, ਕੰਮ ਨਹੀਂ ਮਿਲਦਾ, ਪੈਸੇ ਨਹੀਂ ਹੁੰਦੇ। ਖੈਰ, ਫਿਰ ਵੀ ਇੱਥੇ ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਲੋਕ ਅੱਜ ਵੀ ਖਾਂਦੇ ਨੇ ਤੇ ਉਹ ਲੰਗਰ ਅੱਜ ਵੀ ਬਾਬੇ ਨਾਨਕ ਦਾ ਚੱਲਦਾ ਤੇ ਪੂਰੀ ਦੁਨੀਆ ਨੂੰ ਰਜਾ ਦਿੰਦਾ ਉਹ ਤਾਂ। ਇਸੇ ਕਰਕੇ ਕਹੀਦਾ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਤਾਂ ਉਹਦੀ ਸ਼ਲਾਘਾ ਬਣਦੀ ਆ। ਆਜੋ ਮਿੱਤਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਰੱਬ ਦਾ ਨਾਂ ਲੈਣਾ ਸ਼ੁਰੂ ਕਰੀਏ। ਆਪਾਂ ਨਹੀਂ ਕਹਿੰਦੇ ਤੁਹਾਨੂੰ ਵੀ ਪਹਿਲਾਂ ਬਦਲੋ, ਪਹਿਲਾਂ ਆਹ ਕਰੋ, ਪਹਿਲਾਂ ਉਹ ਕਰੋ। ਤੁਸੀਂ ਪਹਿਲਾਂ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ, ਬਾਕੀ ਦੇਖਿਓ ਫਿਰ ਕਲਾ ਵਰਤਦੀ। ਉਹ ਬਾਬੇ ਦੀਆਂ ਖੇਡਾਂ ਨੇ, ਫਿਰ ਉਹਨੇ ਆਪੇ ਹੀ ਤੁਹਾਨੂੰ ਸਹੀ ਰਾਹ ਦਿਖਾ ਦੇਣਾ। ਫਿਰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਣੀ, ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂ ਵੀ ਕਿੱਧਰ ਨੂੰ ਜਾਣਾ। ਸੋ ਜਿਉਂਦੇ ਰਹੋ, ਵਸਦੇ ਰਹੋ ਤੇ ਰੱਬ ਦਾ ਨਾਂ ਲੈਂਦੇ ਰਹੋ। ਧੰਨਵਾਦ।